ਹਾਂਜੀ, ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਨੂੰ ਆਪਣੇ ਕਮੈਂਟ ਤੇ ਲਾਈਕ, ਸ਼ੇਅਰ, ਕਮੈਂਟ ਕਰਦੇ ਰਹਿੰਦੇ ਆ ਵੀਡੀਓ ਨੂੰ। ਤੇ ਮਨਿੰਦਰ, ਮੈਂ ਤੇ ਮੇਰਾ ਵੱਡਾ ਬਾਈ ਅਸੀਂ ਅੱਜ ਚੱਲੇ ਆ ਜੀ ਵੱਡੀ ਭੈਣ ਕੋਲ ਨੂੰ। ਤੇ ਮਨਿੰਦਰ ਮੇਰੇ ਕੋਲ ਕਈ ਦਿਨਾਂ ਦਾ ਲੱਗਿਆ ਕਹਿਣ, ਪਾਪਾ ਮੈਂ ਹੁਣ ਹੈਗਾ ਫ੍ਰੀ, ਛੁੱਟੀਆਂ ਹੋ ਗਈਆਂ, ਤੁਸੀਂ ਮੈਨੂੰ ਘੁਮਾਉਂਦੇ ਨਹੀਂ। ਫਿਰ ਮੈਂ ਇਹਨੂੰ ਕਿਹਾ ਵੀ ਐਂ ਕਰਦੇ ਆ, ਚੱਲ ਪੁੱਤ ਆਪਾਂ ਭੂਈ ਕੋਲ ਜਾ ਆਉਂਦੇ ਆ। ਤੇ ਚੱਲੇ ਆ ਹੁਣ ਵੱਡੀ ਭੈਣ ਕੋਲ ਨੂੰ। ਉਹ ਤੋਂ ਜਾਣ ਤੋਂ ਪਹਿਲਾਂ ਬੀਬੀ ਨਾਲ ਵੀ ਤੁਹਾਡੀ ਮੁਲਾਕਾਤ ਕਰਾ ਦਈਏ ਜੀ ਆਪਾਂ, ਨਾਲੇ ਵੱਡਾ ਬਾਈ ਵੀ ਸਾਡਾ ਰੈਡੀ ਪਰ ਰੈਡੀ ਬੈਠਾ ਤੇ ਸਾਡੀ ਮਾਤਾ ਵੀ ਬੈਠੀ ਆ। ਲਓ ਜੀ, ਕਰੋ ਮੁਲਾਕਾਤ ਸਾਡੀ ਬੀਬੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਪੁੱਤ ਤੁਹਾਨੂੰ ਬਹੁਤ ਬਹੁਤ ਜ਼ਿੰਦਗੀ ਵਾਲੇ ਕਰੇ, ਤੰਦਰੁਸਤੀ ਦੇਵੇ ਤੁਹਾਨੂੰ ਮਹਾਰਾਜ, ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ। ਤੁਹਾਡੇ ਬੱਚੇ ਵੀ ਇੱਕਣੇ ਹੀ ਸੇਵਾ ਕਰਨ ਜਿੱਕਣਾ ਮੇਰੇ ਬੱਚੇ ਸੇਵਾ ਕਰਦੇ ਹੈ। ਮੈਂ ਹੋਰ ਪੁੱਤ ਠੀਕ ਠਾਕ ਹੈ? ਤੁਸੀਂ ਵੀ ਵਧੀਆ, ਮਹਾਰਾਜ ਤੁਹਾਨੂੰ ਠੀਕ ਠਾਕ ਰੱਖੇ। ਹੁਣ ਤੁਸੀਂ ਸੁੱਖੋ ਕੋਲ ਨੂੰ ਚੱਲੇ ਹੈਗੇ ਜ਼ਰੂਰ ਵੀ ਉਹਨੂੰ ਡੱਬਾ ਲੈ ਜਿਓ ਇੱਕ।
ਹੂੰ ਚਲੋ ਤਾਂ ਦੇਖ ਲੈ ਕੇ ਜਾਉਂਗੇ ਭਲਾ, ਉਹ ਤਾਂ ਸਾਨੂੰ ਵੀ ਪਤਾ ਹੈ ਵੀ ਚੱਲ ਸਾਡਾ ਹੱਕ ਵੀ ਬਣਦਾ ਹੈ, ਖਾਲੀ ਨਾ ਜਾਇਓ, ਟੌਫੀਆਂ ਲੈ ਜਾਉਂਗੇ।
ਹਾਂ ਹਾਂ, ਖਾਲੀ ਨਾ ਜਾਓ, ਸੌਖੀਆਂ ਲੈ ਜਾਓ।
ਮਿੱਠਾ ਮੂੰਹ ਕਰਾਉਣਾ, ਟੌਫੀਆਂ ਲੈ ਜੂਗੇ।
ਹਾਂ, ਟੌਫੀਆਂ ਲੈ ਜਾਓ, ਕੋਈ ਲੈ ਜਾਓ, ਮਿੱਠਾ ਹੀ ਮੂੰਹ ਕਰ।
ਕਿਹੜੇ ਲੈ ਕੇ ਜਾਈਏ? ਅੰਬਰਧਾਰੇ ਦੇ ਲੈ ਜਾਈਏ, ਕਿਹੜੇ ਲੈ ਕੇ ਜਾਈਏ?
ਅੰਬਰ ਧਾਰੇ ਦੇ ਲੈ ਜਾ, ਚੋ ਰਸਗੁੱਲੇ ਲੈ ਜਾ, ਚੋਕਲਾ
ਤੇ ਇੱਧਰ ਸਾਡਾ ਵੱਡਾ ਬਾਈ ਵੀ ਰੈਡੀ ਹੈ ਜੀ, ਇਹ ਲੱਗਿਆ ਆਪਣਾ ਪਰਨਾ ਬੰਨਣ। ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵੀ ਹੁਣ ਤਿਆਰ ਆ ਫਿਰ ਤੂੰ?
ਬਸ ਮੈਂ ਤਾਂ ਤਿਆਰ ਹੈ।
ਹਾਂ, ਚੱਲੀਏ ਫਿਰ ਆਪਾਂ ਹੁਣ।
ਹੋਰ।
ਚਲੋ ਜੀ, ਹੁਣ ਆਪਾਂ ਤੁਹਾਨੂੰ ਬਾਜ਼ਾਰ 'ਚ ਜਾ ਕੇ ਮਿਲਦੇ ਆ, ਦੇਖਦੇ ਆ ਹੁਣ ਕਿਹੜੀ ਮਠਿਆਈ ਆਪਾਂ ਲੈਂਦੇ ਆ ਤੇ ਕਿਹੜੀ ਲੈ ਕੇ ਜਾਣੀ ਆ। ਇੱਧਰ ਮਨਿੰਦਰ ਏਸੀ ਵਾਲੇ ਡੱਬੇ ਵਿੱਚ ਬੈਠਾ ਜੀ। ਹਾਂ ਬਾਈ, ਲੈ ਸਤਿ ਸ੍ਰੀ ਅਕਾਲ ਬੋਲ, ਸਤਿ ਸ੍ਰੀ ਅਕਾਲ ਬੋਲ।
ਤੈਨੂੰ ਕਹੂੰਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਹਾਂ ਭੂਈ ਕੋਲ।
ਪੰਜ ਸੌ ਰੁਪਏ ਕਢਾਉਣਾ ਪੈਣਾ ਮੈਨੂੰ।
ਮੈंने ਛੁੱਟੀਆਂ ਵੱਧ ਜਾਣ। ਪਰ ਕਿੰਨੀਆਂ ਛੁੱਟੀਆਂ?
ਚਾਲੀ।
ਚਾਲੀ ਛੁੱਟੀਆਂ ਜੀ।
ਚੱਲੀਏ ਹੁਣ ਚਾਲੀ।
ਸਮੋਸੇ ਦੇ ਦੇਣੇ ਮਠਿਆਈ ਦਾ।
ਇਕਤਾਲੀ ਫਿਰ ਚਾਲੀ।
ਉਹ ਆਹੋ, ਮਠਿਆਈ ਨਹੀਂ ਕੋਈ ਖਾਂਦਾ,
ਚਾਲੀ ਚਾਲੀ।
ਚਾਲੀ ਅੱਛਾ ਮਤਲਬ।
ਸਮੋਸੇ ਲੈ ਜਾਓ।
ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਜਾ ਕੇ, ਵੈਸੇ ਮੇਰੀ ਗੱਲ ਸੁਣ, ਏਸੀ ਲੱਗਿਆ ਘਰੇ, ਸਾਡਾ ਫਰਜ਼ ਬੀਬੀ ਬਣਦਾ ਹੈ ਮਠਿਆਈ ਦੇਈਏ।
ਬੀਬੀ,
ਉਹ ਕਹਿੰਦਾ ਮਠਿਆਈ ਖਾਂਦੇ ਨਹੀਂ।
ਉਹ ਸ਼ੂਗਰ ਆ ਉਹਨਾਂ ਨੂੰ।
ਫਿਰ ਮਾੜਾ ਮੋਟਾ ਬੀਬੀ ਮਿੱਠਾ ਮੂੰਹ ਚਾਹੀਦਾ ਹੀ ਆ।
ਉਹ ਵੀ
ਨਹੀਂ, ਉਹ ਕਹਿੰਦੇ ਮਠਿਆਈ ਲੈ ਲਿਆਇਓ।
ਉਹਦੇ ਉਹਦੇ ਘਰ ਤੇ ਚੀਨੀ ਲੈ ਕੇ ਉਹਦਾ ਮੂੰਹ ਮਿੱਠਾ ਕਰਾ ਦਿਓ।
ਜੀਜਾ ਖਾਈ ਜਾਂਦਾ ਚੱਕ ਕੇ ਸਾਰਾ ਕੁਝ, ਫਿਰ ਮਠਿਆਈ ਨਹੀਂ ਦੇਣੀ।
ਦੇਖ,
ਹੈਂ, ਕਿਆ?
ਬੀਬੀ, ਚਾਲੀ ਛੁੱਟੀਆਂ ਨੇ।
ਸਾਡਾ ਪ੍ਰਾਹੁਣਾ ਛੱਡਦਾ ਕੁਛ ਵੀ, ਚੱਕ ਕੇ ਫਰਿੱਜ ਚੋਂ ਖਾਈ ਜਾਂਦਾ, ਉਹਨੂੰ ਸ਼ੂਗਰ ਲੱਗੀ ਸਾਰੇ ਟੱਬਰ ਨੂੰ।
ਚਾਲੀ ਬੰਦ ਹੋਣਾ।
ਪ੍ਰਾਹੁਣੇ ਨੂੰ ਬਿਮਾਰ ਹੈ, ਪ੍ਰਾਹੁਣਾ ਬਿਮਾਰ ਹੈ।
ਮਠਿਆਈ ਚਾਹੇ ਕੁਛ ਵੀ, ਮੇਨ ਗੱਲ ਤਾਂ ਪਾਰਟੀ ਕਰਨੀ ਆ ਬਸ।
ਅਸੀਂ ਤਾਂ ਪੁੱਤ ਡਰਦੇ ਕਹਿੰਦੇ ਹੈ ਵੀ ਲੈ ਕੇ ਕਿਆ ਕਰੀਏ, ਵੀ ਕੋਈ ਸਲੂਣੀ ਚੀਜ਼ ਲੈ ਜਿਓ
ਫਿਰ ਹੁਣ
ਹਾਂ,
ਸਾਨੂੰ ਪੁੱਤ।
ਮੈਂ ਕਿਆ ਲੈ ਕੇ ਜਾਈਏ?
ਸਾਨੂੰ ਪੁੱਤ ਪਰੌਣੇ ਨਹੀਂ
ਫਿਰ ਕਿਆ ਲੈ ਕੇ ਜਾਈਏ?
ਆ ਲੈ ਜਿਓ। ਹਾਂ, ਸਮੋਸੇ ਲੈ ਜਿਓ।
ਸਮੋਸੇ। ਚਲੋ ਸਮੋਸਾ ਤੇ ਇੱਕ ਠੰਡਾ ਦੇ ਦੂੰਗੇ।
ਪੁੱਤ ਉਹ ਵੀ ਹੈ। ਹਾਂ, ਉਹ ਵੀ ਪੁੱਤ ਠੀਕ ਹੈ, ਉਹਦੇ ਗਏ ਸਾਡਾ ਸਾਰਾ ਕੁਛ।
ਠੰਡੇ ਦਾ ਕੀ ਹੈ? ਹਾਂ, ਉਹਦੇ ਨਾਲ ਆ ਦੇਖ ਲਾ,
ਉਹ ਖਾਈ ਜਾਂਦਾ ਫਿਰ ਮਿੱਠਾ, ਫਿਰ ਔਖਾ ਹੈ।
ਔਖਾ ਹੋ ਜਾਣਾ ਹਨਾ।
ਹਾਂ।
ਚੱਲੀਏ ਹੁਣ ਆਪਾਂ? ਹਾਂ ਵੀ ਤੂੰ ਰੈਡੀ ਆ?
ਹਾਂਜੀ। ਨਾ ਦੇਖੋ ਟੀ-ਸ਼ਰਟ।
ਚੱਲੀਏ। ਇਹ ਨਵੇਂ ਕੱਪੜੇ ਲੈ ਕੇ ਆਏ ਜੀ। ਲੈ ਕਹਿੰਦਾ ਮੈਂ ਭੂਈ ਕੋਲ ਨੂੰ ਜਾਣਾ ਮੈਨੂੰ।
ਇਹਦਾ ਇੰਡੀਆ ਆ, ਤੁਸੀਂ ਵੀ ਲੱਗੇ ਆਏ, ਦੇਖ ਲਓ।
ਉਹ ਮੇਰੀ ਤਾਂ ਸੌ ਰੁਪਏ ਵਾਲੀ ਟੀ-ਸ਼ਰਟ ਆ, ਦੇਖੋ ਜੀ, ਬ੍ਰਾਂਡਡ ਤਿੰਨ ਸੌ ਦੀ
ਦੋ ਸੌ ਰੁਪਏ ਦੀ, ਦੋ ਸੌ ਰੁਪਏ ਦੀ। ਹਮ।
ਵੀ ਹੈਗਾ ਸੌ
ਬ੍ਰਾਂਡਡ ਤਿੰਨ ਸੌ।
ਦਿੰਨੇ ਆ।
ਹਾਂ, ਚੱਲੀਏ ਅਸੀਂ।
ਹਾਂ, ਚੱਲਦੇ ਆ।
ਚਲੋ ਜੀ, ਚੱਲਦੇ ਹਾਂ ਹੁਣ, ਤੁਹਾਨੂੰ ਆਪਾਂ ਜਾ ਕੇ ਮਿਲਦੇ ਹਾਂ ਜੀ। ਲਓ ਜੀ, ਪਹੁੰਚ ਗਏ ਅਸੀਂ ਮਾਲਾ
ਗੌਤਮ ਬੁੱਧ ਨਦੀ ਵੱਡੀ।
ਮਨਿੰਦਰ,
ਤੇ ਸਾਰੀ
ਚੱਲ ਤੂੰ ਵੀ ਪੜਵਾ,
ਉਹ ਤਾਂ ਖੜ ਜਾ, ਤੂੰ ਇੱਥੇ ਆ ਮਨਿੰਦਰ।
ਫੈਮਿਲੀ ਸਾਡੀ ਬੈਠੀ ਆ ਜੀ। ਤੇ ਇੱਧਰ
ਤੂੰ ਵੀ ਪੜਵਾ ਪਾਪਾ ਤੇ।
ਹਾਂਜੀ ਜੀਜਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਕਰ ਕਰਨ ਬੁੱਧੀ ਬਖਸ਼ੇ।
ਲੈ ਇਹ ਗੱਲ ਬਣਦੀ ਆ।
ਕਿਹੜੀ ਬੁੱਧੀ ਬਖਸ਼ਿਆ?
ਕਰਨ।
ਟਾਈਮ ਨਾਲ।
ਵੀਰਾ ਹੈ ਤੇਰਾ ਉਹ।
ਹਾਂ ਹਾਂ, ਮੈਨੂੰ ਮੈਨੂੰ ਬੁੱਧੀ ਮਿਲ ਗਈ ਨਾ, ਫੇਰ ਤੂੰ ਗਿਆ।
ਅੱਛਾ, ਬੁੱਧੀ ਬਖਸ਼ੇ।
ਜੇ ਮੈਨੂੰ ਮਿਲ ਗਈ ਥੋੜੀ ਉਹ ਗੜਾ ਉਹ ਕਿੱਥੇ ਤੱਕ, ਕਿੱਥੇ ਤੱਕ?
ਉਹ ਤੇਰਾ ਕਿ ਜਾਣਾ ਫਿਰਦਾ
ਆਸਟ੍ਰੇਲੀਆ ਤੱਕ ਤੇਰੀ ਭੂਈ ਕੋਲ ਜਾਣਾ।
ਤੇਰੀ ਭੂਆ ਕੋਲ ਜਾਣਾ।
ਠੀਕ ਆ, ਮੈਂ ਉੱਥੇ ਰਹਿ ਜਾਊਂਗਾ, ਤੂੰ ਉਰੇ ਰਹੀ ਜਾਈਂ।
ਇਹਦੀ ਭੂਈ ਨਹੀਂ, ਇਹਦੀ ਮਾਸੀ ਹੈ, ਤੇਰੀ ਭੂਈ ਹੈ
ਤੇਰੀ ਭੂਈਆ। ਚੱਲ ਤੂੰ ਮੈਨੂੰ ਆਸਟ੍ਰੇਲੀਆ ਪਹੁੰਚਾ ਦੀ, ਆਸਟ੍ਰੇਲੀਆ ਪਹੁੰਚਾ ਦੀ, ਮੈਂ ਉੱਥੇ ਰਹਿ ਜਾਊਂਗਾ, ਤੂੰ ਆਪਣਾ ਘਰੇ ਰਹੀਂ, ਫਿਰ ਰੋਈ ਜਾਈਂ।
ਇਹਦੀ ਮਾਸੀ। ਆ
ਅਸੀਂ ਉੱਥੇ ਜੀਜੇ ਹੋਵਾਂਗੇ, ਗੋਦੀ ਚੱਕ ਕੇ ਲੈ ਕੇ ਜਾਊਂਗਾ ਨਾਲ।
ਫਿਰ ਚੁੱਪੂ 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 ਸ਼ੁਭੀ ਨੂੰ ਵੀ ਵਿੱਚ ਇੱਕ ਘਸਾ ਦੇਣਾ ਕਿਤੇ ਨੂੰ।
ਹਾਂ,
<laughs>
ਜਸ ਕਰ ਲੈ, ਜਸ ਕਰ ਲੈ, ਜਸ ਕਰ ਲੈ।
ਉਹ ਕਰਾਤਾ ਫਿੱਟ ਕੇ ਨਹੀਂ ਉਹ ਮਾਸੀ
ਕਿਆ ਜੀ?
ਏਸੀ।
ਆਪਣਾ ਏਸੀ ਕਦ?
ਹਾਂ, ਉਹ ਫਿੱਟ ਕਰਾਤਾ ਜੀ, ਕੱਲ ਕਰਾਇਆ।
ਹੂੰ ਮੈਂ
ਚੱਲ ਵਧੀਆ।
ਲੈਂਦਾ ਸੀ।
ਤਾਂ ਤੇਰੀ ਭੈਣ ਨੂੰ ਕਹਿੰਦਾ ਵੀ ਚੱਲ ਚੱਲੀਏ ਏਸੀ ਵਿੱਚ ਪੈ ਆਉਂਦੇ ਇੱਕ ਰਾਤ, ਉਹ ਮੰਨਦੀ ਹੋਈ ਨਹੀਂ ਜਾਂਦੀ।
ਔਰ ਏਸੀ ਚ ਪਏ ਹੋ ਨਾ।
ਹਾਏ, ਸਾਡੇ ਤਾਂ ਕੁਝ ਹੋਰ ਲੱਗਿਆ ਹੋਇਆ।
ਠੰਡੀ ਹਵਾ ਬਹੁਤ ਦਿੰਦਾ ਨਾ, ਇੰਨੀ ਠੰਡੀ ਹਵਾ ਦਿੰਦਾ ਫੁੱਫੜ ਜੀ।
ਹਾਂ, ਉਹ ਉੱਡਣ ਖੜੋਲਾ ਲੱਗਿਆ ਹੋਇਆ ਜੀ ਦਿਖਦਾ।
ਉਹ ਤਾਂ ਮੈਨੂੰ ਲੱਗਦਾ ਉਈਓ ਆ ਸੋ।
ਇਹ ਉਹ ਦੇਖੋ, ਉਹ ਉੱਡਣ ਖੜੋਲਾ ਲੱਗਿਆ, ਏਸੀ ਨਹੀਂ ਹੈਗਾ ਇੱਕ,
ਨਹੀਂ, ਇਹ ਕਹਿੰਦਾ ਡੱਬਾ ਜਿਹਾ ਟੰਗਿਆ ਹੋਇਆ।
ਨਹੀਂ,
ਉਹਦਾ ਪੱਖਾ ਲਾਇਆ ਹੋਇਆ ਏਸੀ।
ਬਾਈ ਸਾਨੂੰ ਤਾਂ ਠੰਡ ਬਹੁਤ ਲੱਗੀ ਹੈ, ਬਰਫ ਬ- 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 ਕਰੀ
ਇਹਦੀ ਸਫਾਈ ਤਾਂ
ਨਹੀਂ, ਮੈਨੂੰ
ਜਾਂਦਾ।
ਚਾਚੀ ਨੇ ਬੁਲਾਉਣਾ
ਇਹ ਦੱਸ,
ਹਾਂ,
ਚਾਚੀ ਨੇ ਬੁਲਾਉਣਾ ਦੋ ਦਿਨਾਂ ਤੱਕ, ਤੁਹਾਨੂੰ ਦੱਸ ਦੂਗੀ, ਫਿਰ ਉਹ ਤੇ ਕਰਾ ਲਿਓ।
ਓਏ ਛੁੱਟੀਆਂ ਮਿਲ ਗਈਆਂ, ਫਿਰ ਸਕੂਲ ਦਾ ਕੰਮ
ਉਹ ਤੇ ਇਹਦੇ ਨਾਲ ਦੋ ਸਰਵਿਸਾਂ ਫ੍ਰੀ ਆ, ਉਹਨਾਂ ਨੂੰ ਕੰਪਨੀ ਵਾਲਿਆਂ ਨੇ ਫੋਨ ਕਰਨਾ।
ਕੰਮ ਤਾਂ ਠੀਕ ਹੈ ਚੱਲਦਾ।
ਹੂੰ,
ਆ ਮੰਮੀ,
ਠੀਕ
ਇਹਦਾ ਦੋ ਸਰਵਿਸ
ਇਹ ਇਹਨੂੰ ਰੱਖ ਲਓ, ਛੁੱਟੀਆਂ ਤਾਂ ਹੋਈਆਂ ਹੋਈਆਂ।
ਠੀਕ।
ਰਹਿ ਜਵੇ।
ਰਹਿਣ ਹਟੇ ਜਾ, ਸਾਨੂੰ ਵੀ ਦੋ ਗੱਲਾਂ ਮਾਰ ਲੈਣ ਦੋ।
ਅੱਜ ਪਾਪਾ ਬਣਾ ਹੈ ਗੌਤਮ ਬੁੱਧ।
ਕਿਆ ਗੌਤਮ?
ਗੌਤਮ।
ਗੌਤਮ ਬੁੱਧ।
ਗੌਤਮ, ਗੌਤਮ ਮਤਲਬ ਸਿੰਘ।
ਅੱਛਾ,
ਹਾਂ,
ਕਿਆ ਸਿੰਘ?
ਸਿੰਘ ਮਤਲਬ ਜਿਹੜੇ ਤੁਸੀਂ ਬਣੇ ਹੁੰਦੇ ਆ, ਕੱਪ ਪੱਗ ਬੰਨ੍ਹਦੇ ਹੁੰਦੇ ਆ, ਉਹ ਸਿੰਘ ਹੁੰਦੇ ਆ।
ਹਾਂ ਹਾਂ ਹਾਂ, ਉਹ ਸਿੰਘ ਹੁੰਦੇ ਨਾ। ਤੂੰ ਤੂੰ ਕਹਤੇ ਗੌਤਮ ਬੁੱਧ ਸੀ ਜਦੋਂ ਸਿੰਘ ਤਾਂ
ਇਹਨੂੰ ਪਤਾ ਹੀ ਨਹੀਂ ਗੌਤਮ ਬੁੱਧ ਹੈ ਕੌਣ ਸੀ, ਇਹਨੂੰ ਪਤਾ ਨਹੀਂ ਨਾ, ਤਾਂ ਹੀ ਬੋਲ ਪਿਆ ਇਹ।
ਤੈਨੂੰ ਕਿਵੇਂ ਪਤਾ? ਤੈਨੂੰ ਕਿਵੇਂ ਪਤਾ?
ਚਲੋ ਗੱਲ ਕਰ ਲਈ
ਉਹ
ਤੈਨੂੰ ਕਿਵੇਂ ਪਤਾ?
ਫਿਰ।
ਉਹ ਵੀ ਬਾਬਾ ਜੀ ਉਹ ਸੀਗੇ।
ਹਾਂ,
ਇਹਨਾਂ ਨਾਲ ਕਿਆ ਗੱਲ ਕਰੀਏ ਨਿਆਣਿਆਂ ਦਾ ਖੋਰੂ।
ਲੈ।
ਆ ਆ ਹਾਂ।
ਚੱਲ ਬਸ ਕਰ ਹੁਣ।
ਜੜਾ ਤੇ ਹੀ ਰੱਖ ਦੋ ਤੋੜ ਕੇ।
ਹਾਂ, ਹੋਰ ਅੱਜ ਕਿੱਧਰ ਘੁੰਮਦਾ ਫਿਰਦਾ ਆ ਗਿਆ ਮਾਂ ਸਿਆ?
ਬਸ ਹੀ ਜੀ ਕਰਿਆ।
ਆ ਲੈ।
ਮੈਂ ਮਨਿੰਦਰ ਕੱਲ ਦਾ ਕਹਿੰਦਾ ਵੀ ਜਾ ਕੇ ਆਉਣਾ, ਮੈਂ ਕਿਹਾ ਯਾਰ ਚੱਲ ਮੈਂ ਵੀ ਜਾ ਕੇ ਆਉਣਾ ਹੈ।
ਅੱਛਾ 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 ਅੱਛਾ,
ਤੇ ਵੱਡਾ ਬਾਈ ਵੀ ਕਹਿੰਦਾ ਕਹਿੰਦਾ ਮੈਂ ਵੀ ਚੱਲਦਾ ਹੈ।
ਚੱਲ ਵਧੀਆ ਕਰਿਆ।
ਤੇ ਚਲੋ ਮਿਲ ਆਈਏ, ਮੈਂ ਕਿਹਾ ਚੱਲ ਚੱਲਦੇ ਆ।
ਮੈਂ ਮੇਰੀ ਸ਼ਰਟ ਦੇਖ ਲਓ।
ਲੈ ਲਓ ਜੀ ਸ਼ਰਟ ਦੀ।
ਦੇਖ ਲਓ ਭਾਈ ਸ਼ਰਟ।
ਆ ਲੈ ਜੀ।
ਪੁੱਤ ਗੱਲ ਸੁਣ, ਜਦ ਕੋਈ ਜਦ ਕੋਈ ਬਲਾ ਗੱਲ ਕਰਦਾ ਹੁੰਦਾ ਏ, ਚੁੱਪ ਰਿਹਾ ਕਰੋ।
ਬਸ। ਹਾਂਜੀ। ਵਿੱਚ ਨਾ ਬੋਲਿਆ ਕਰੋ।
ਮੈਂ ਤੇਰੇ ਡੈਡੀ ਤੋਂ ਨਹੀਂ ਗੱਲ ਕਰਦੇ ਤੇ ਨਾ ਹੁਣ ਤੂੰ ਵਿੱਚ ਮੇਰੀ ਸ਼ਰਟ ਦੇਖ ਲਓ, ਕਿਆ ਗੱਲ ਹੈ ਦੱਸ, ਤੇਰੀ ਸ਼ਰਟ ਕਾਹਦੇ ਦੇਖ ਲਈ ਅਸੀਂ ਤੇਰੀ?
ਹਾਂਜੀ।
ਅਸੀਂ ਉਹ ਲਿਆ ਕੇ
ਮੇਰੀ ਬਾਤ ਲੈ
ਹੀਰੇ ਲੱਗੇ ਹੋਏ ਆ, ਹੀਰੇ ਲੱਗੇ ਹੋਏ ਆ।
ਦਿੱਤੀ ਤੈਨੂੰ? ਅਸੀਂ ਉਹ ਲਿਆ ਕੇ ਦਿੱਤੀ ਹੈ, ਅਸੀਂ ਦੇਖੀ ਪਹਿਲਾਂ ਅਸੀਂ
ਲੈ ਸ਼ਰਮ ਦੇ ਨੂੰ ਦੇਖ ਲਓ ਲੈ।
ਹੀਰੇ ਲੱਗੇ ਹੋਏ ਆ।
ਦੇਖੀ ਹੋਊਗੀ ਤਾਂ ਹੀ ਲਿਆ ਕੇ ਦੇ ਦਿੱਤੀ ਤੈਨੂੰ।
ਮੇਰੀ ਸ਼ਰਟ ਦੇ ਪਿੱਛੇ ਪੈਸਾ।
ਲੈ ਸ਼ਰਮ ਦੇ ਨੂੰ ਦੇਖ।
ਮੇਰੀ ਵੀ ਟੀ-ਸ਼ਰਟ ਹੈ ਜੋ। ਮੇਰੀ ਸ਼ਰਟ ਦੇ ਪਿੱਛੇ ਪੈਸਾ ਹੈ, ਦੇਖੋ। ਅੱਛਾ ਅੱਛਾ, ਬੰਦਾ ਪੈਸੇ ਖਾਂਦਾ ਹੈ।
ਪੈਸਾ।
ਮੇਰੀ ਵੀ।
ਮਾਮੇ, ਸਾਡੀ ਲੋੜ ਹੈਗੀ ਆ,
ਹਾਂ ਹੈਂ
ਮਾਮਾ ਜੀ, ਮੇਰੇ ਮਾਮਾ ਜੀ,
ਸਾਡੀ ਲੋੜ ਹੈਗੀ ਆ।
ਨਹੀਂ ਨਹੀਂ ਮਨਿੰਦਰ ਚੁੱਪ ਹੋ ਕੇ ਬਹਿ ਜਾਓ, ਕਰਨ ਚੁੱਪ ਹੋ ਜਾਓ ਪੁੱਤ।
ਪਾਪਾ ਜੀ, ਜਿਹੜੀ ਕਬੂਤਰ ਵਾਲੀ ਟੀ-ਸ਼ਰਟ ਟੀ-ਸ਼ਰਟ ਲਿਆਤੀ ਤੇ ਨਾ ਪਿੱਛੇ ਤਿੰਨ ਕਬੂਤਰ ਲੱਗੇ ਹੋਏ ਸੀ।
ਹਾਂ, ਤਿੰਨ ਕਬੂਤਰ ਲੱਗੇ, ਕੋੜ ਗਿਆ।
ਹਾਂ
ਮੈਂ ਕਹਿੰਦਾ ਕਹਿੰਦੇ ਕਬੂਤਰੇ।
ਇੱਕ
ਮੈਨੂੰ ਤਾਂ ਆਪ ਕਬੂਤਰ ਹੀ ਸੁਣਿਆ।
ਮੈਂ ਕਹਿੰਦਾ ਕਹਿੰਦਾ ਕਬੂਤਰ।
ਆਪਾਂ ਪੁੱਤਰ ਪਾਪਾ ਕਰਦੇ ਹੁੰਦੇ ਆ।
ਪਾਪਾ ਜੀ, ਅੱਜ ਜਿੱਦਣ ਮੈਂ ਆਹ ਖੇਲਣ ਖੇਲਣ ਨੂੰ ਪਾ ਕੇ ਲੈ ਕੇ ਗਿਆ ਤਾਂ ਮੇਰਾ ਆੜੀ ਪੁੱਛਦਾ, ਸਵਾਦ ਵਧੀਆ ਏ? ਮੈਂ ਕਿਹਾ, ਕਿਹਦਾ ਸਵਾਦ? ਕਹਿੰਦਾ, ਜਿਹੜਾ ਪਿੱਛੇ ਪੈਸੇ ਖਾਂਦਾ ਏ ਤੂੰ, ਸਵਾਦ ਵਧੀਆ। ਮੈਂ ਕਿਹਾ, ਵਧੀਆ ਏ ਬਾਈ।
ਇੱਕ ਬਾਈ ਪੁੱਛਦਾ, ਮੈਂ ਨਾ ਗਰਾਊਂਡ 'ਚ ਖੇਲਣ ਲੱਗਿਆ ਹੋਇਆ ਤਾਂ।
ਕੱਲਾ ਹੀ?
ਹਾਂ।
ਅੱਧੀ ਰਾਤ ਨੂੰ, ਅੱਧੀ ਰਾਤ ਨੂੰ
ਮੈਂ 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 ਹਾਂ।
ਲੈ,
ਭੂਤ ਨੇ ਚਿੰਬੜ ਜਾਣਾ, ਦੇਖ ਲੈ, ਬਚਣਾ
ਭੂਤ ਨਾ।
ਉਹਦੀ ਗੱਲ ਤਾਂ ਸੁਣ ਲਿਆ ਸੀ, ਕਿਆ ਕਹਿੰਦਾ ਉਹ?
ਚੱਲ ਬੋਲ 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 ਬੋਲ।
ਉਹ ਹੀ ਬਕਾਤ ਕਰੀ ਜਾਂਦਾ ਮੂਹਰੇ ਤੇ।
ਫਿਰ ਮੈਂ ਗਿਆ, ਅਰੇ ਸਵਾਦ ਆ ਗਿਆ। ਮੈਂ ਕਿਹਾ ਹਾਂ। ਉਹਨੂੰ ਮੈਂ ਮੈਂ ਕਿਹਾ ਭੂਤ ਦੇਖਣੇ ਆ, ਜਾਲੇ ਚ ਬੰਦ ਕਰਿਆ ਹੋਇਆ ਮੈਂ, ਜਾਲੇ ਮੈਂ ਕੁੱਤਾ ਮਾਰਦਾ।
ਹਾਂ, ਬੰਦ ਕਰ ਲੈਂਦਾ ਭੂਤਾਂ ਨੂੰ, ਤੈਨੂੰ ਪਤਾ ਇਹ ਮੰਤਰ ਸਿਖਾਏ ਵੇ ਆ।
ਹਾਂ,
ਮਾਮੇ
ਹਾਂ।
ਹਾਂ,
ਜੋਤਿਸ਼ੀ।
ਮੰਤਰ ਬੋਲ, ਮੰਤਰ
ਹੈ।
ਤੈਨੂੰ ਫਿਰ ਤੈਨੂੰ ਬੰਦ ਕਰਨਾ ਨੇ, ਤੈਨੂੰ ਬੰਦ ਕਰ ਲੈਂਦੇ ਭੂਤ।
ਬੋਲ। ਮੈਂ ਭੂਤ ਆ ਇੱਕ ਤਰ੍ਹਾਂ ਦਾ, ਬੰਦ ਕਰਕੇ ਦਿਖਾ ਦੇ, ਤੇਰੇ ਸਾਹਮਣੇ ਖੜਾ ਭੂਤ ਆ
ਹਾਂ, ਭੂਤ।
ਮਾਮੂ, ਸਕੂਲ ਵਾਲਿਆਂ ਨੂੰ ਪੁੱਛੋ, ਪੜ੍ਹਾਈਆਂ ਕਰਾਉਂਦੇ ਕਿ ਜੋਤਿਸ਼ੀ ਵਿੱਦਿਆ ਸਿਖਾਉਂਦੇ ਆ?
ਮੈਂ। ਕਰ ਬੰਦ।
ਇਹ ਮੈਨੂੰ ਆਪ ਐਂ ਲੱਗਦਾ ਵੀ ਇਹ
ਮੈਂ ਤਾਂ ਆਪ
ਮੈਨੂੰ
ਸਿੱਖਣ ਕਰੇ।
ਮੈਂ
ਲੱਗਦਾ ਜਾਦੂ ਟੋਣਾ ਸਿਖਾ ਦੇ।
ਮਨਿੰਦਰ ਮਨਿੰਦਰ ਕਰਨ, ਹੁਣ ਤੁਸੀਂ ਦੋ ਸਾਇਲੈਂਟ ਹੋ ਜਾਓ ਪੁੱਤ, ਸਾਨੂੰ ਗੱਲ ਕਰ ਲੈਣ ਦਿਓ,
ਹਾਂਜੀ।
ਹਮ, ਹਮ।
ਠੀਕ ਹੈ?
ਕਰੋ ਗੱਲ।
ਹਾਂਜੀ, ਕਿਆ ਕਹਿੰਦੇ ਤੇ ਜੀਜਾ ਜੀ?
ਮੈਂ ਤਾਂ ਪਤਾ ਹੀ ਪੁੱਛਦਾ ਤਾਂ ਮਿਲਣੇ ਆਏ ਜਾਣੀ ਇੱਕ ਕੰਮ ਆ, ਕੰਮ ਕਰਦੇ ਨੂੰ ਬੰਦੇ ਨੂੰ ਕੀ ਕਰਨਾ। ਪਿੱਛੇ ਹੁਣ ਫੋਨ ਦਾ ਵੱਜ ਗਿਆ।
ਨਾਨੇ ਦਾ ਫੋਨ ਆਉਂਦਾ, ਡੈਡ।
ਅੱਛਾ, ਉਹਨੇ ਕਰਦੀ ਹੋਣੀ ਤੇਰੀ ਮਾਸੀ ਗੱਲ।
ਮਾਸੀ ਨੂੰ ਪੁੱਛੀ।
ਸੰਦੇ।
ਹੈਲੋ।
ਕੋਈ ਨਾ।
ਵੀ ਹੁਣ ਤੁਸੀਂ ਤਾਂ ਕਰਨ ਨੂੰ ਛੁੱਟੀ, ਹੁਣ ਤੁਸੀਂ ਕਰ ਆਉਣਾ,
ਹਾਂ।
ਤੁਸੀਂ ਸਾਨੂੰ ਦੱਸੋ, ਅਸੀਂ ਜਦੇ ਟੱਪ ਜਾਣਾ।
ਉਹ ਬੰਦ ਕਰਕੇ ਕੌਣ ਵੀਡੀਓ ਬਣਾਉਂਦੇ।
ਦੱਸਣ ਦੀ ਵੀ ਲੋੜ ਪੈਣੀ ਆ।
ਹਾਲੇ ਸ- ਅਸੀਂ ਥੋੜੇ ਜਿਹੇ ਵਰਾਗ ਦੇ ਵਿੱਚ ਆ, ਪਤਾ ਕਾਤੇ ਸਾਡੀ ਛੁੱਬੀ ਦੂਰ ਹੈ।
ਨਾ ਨਾ, ਕੋਈ ਨਾ, ਮੜਾ ਹੁਣ ਦੋ ਮਿੰਟ ਤੱਕ ਕਰ।
ਇਸ ਕਰਕੇ
ਹਾਂ,
ਸ਼ਿੱਬੀ ਸਾਡੀ ਦੂਰ ਹੈ ਤਾਂ ਸਾਨੂੰ ਕਦੇ
ਕਿੰਨੇ ਦਾ ਆਇਆ ਤਾਂ ਫਿਰ ਏਸੀ ਤੈਨੂੰ ਕਿਹਾ?
ਇਹ ਪੈਂਤੀ ਹਜ਼ਾਰ ਚ ਪੈ ਗਿਆ
ਪੰਤੀ ਹੋਇਆ।
ਪੈਂਤੀ ਹਜ਼ਾਰ।
ਡੇਢ ਟਨ ਦਾ,
ਆਪਾਂ ਨੂੰ ਕਿੰਨੇ ਦਾ ਆਇਆ ਤਾਂ?
ਆਪਣੇ ਨਾਲ ਤਾਂ ਚਾਲੀ ਦਾ ਪਿਆ ਤਾ।
ਪਰ ਕਿਸ਼ਤਾਂ ਪਰ ਦਾ,
ਪੰਤੀ ਸਭ ਤੋਂ ਬੜਾ ਹੁੰਦਾ ਹੈ।
ਮੈਂ ਪੈਂਤੀ ਕਿ ਤੇਤੀ ਹਜ਼ਾਰ ਦਾ ਪਿਆ ਤਾਂ ਮੈਨੂੰ ਲੱਗਦਾ ਆਪਾਂ ਨੂੰ।
ਕਿਸ਼ਤਾਂ ਭਰਾਈ ਪੈਂਤੀ ਦਾ।
ਅੱਛਾ ਅੱਛਾ ਅੱਛਾ, ਵਿੱਚੇ ਚੱਲ ਵੀ ਠੀਕ ਹੈ। ਉਹ ਉਤਰ ਗਿਆ ਦੇ ਇਸ ਵੀ ਕਿ ਬੀਬੀ ਮੰਨ ਜੂਗੀ ਅੰਦਰ ਪੈਣਾ ਇਹਦੇ ਚ ਕਿ ਨਹੀਂ?
ਮੈਂ ਤਾਂ ਆਪ ਨਹੀਂ ਮੰਨਦਾ, ਮੈਂ ਤਾਂ ਆਇਆ ਨਾ ਬਿਮਾਰ ਹੋ ਜਾਣਾ।
ਰਾਤ ਨੂੰ ਵੈਸੇ ਬਾਹਰ ਪੈ ਗਿਆ ਮੈਂ। ਬੀਬੀ ਕਹਿੰਦੀ ਬੀਬੀ ਕਹਿੰਦੀ ਮੈਨੂੰ ਥੱਕ।
ਮਾਮੀ ਵੀ ਠੀਕ ਤੇ, ਮੈਂ ਉਹਨੂੰ ਕਿਹਾ ਮੈਂ
ਭਾਈ ਬੱਚੇ ਬੱਚਾ ਪਾਰਟੀ ਅਸੀਂ ਤੇ ਖਸਕਾਤੀ, ਬੱਚਾ ਪਾਰਟੀ ਨਹੀਂ ਸਾਡੀ ਗੱਲ ਨਾ ਪੂਰੀ ਹੋਣ ਦਿੰਦੀ ਹੈ
ਨਾ ਸੁਣਦੀ ਆ,
ਨਾ ਸੁਣਦੀ ਹੈ।
ਨਾ ਸੁਣਦੀ ਆ।
ਹੂੰ।
ਕਿਆ ਕਰਦੇ ਮਾਮਾ?
ਕਿਆ ਰੌਲਾ ਹੋ ਗਿਆ ਹੁਣ?
ਮਾਮਾ ਹੀ ਬਾਹਰ ਖੜੇ ਆ, ਮਾਮਾ ਜੀ ਬਾਹਰ ਖੜੇ ਆ।
ਇਹਨੇ ਕਿਆ ਕਰਿਆ? ਮੈਂ ਉਹ
ਅੱਛਾ, ਬਾਅਦ ਚ ਮੰਮੀ ਨੇ ਫੜੇ ਹੋਏ।
ਹਾਂ,
ਦਾ
ਮਾਮਾ ਹੀ ਕੁੰਡਾ
ਉਹ ਕੁੰਡਾ ਲਾ ਦੇ ਯਾਰ,
ਅੱਛਾ, ਕਾਨੇ ਬੰਦ ਕਰਿਆ ਤੂੰ ਬਾਹਰ ਤੇ ਧੁੱਪ ਦੇ।
ਐ।
ਪੱਖਾ ਬੰਦ ਕਰਿਆ ਬਾਈ, ਮੈਂ ਖਾ ਕੇ ਆਇਆ ਦੋ ਰੋਟੀਆਂ।
ਦੋ ਰੋਟੀਆਂ ਛਕਿਆ ਦੇ ਆ ਐਦਾਂ ਦੇ ਦੇਖ ਲਓ ਜੀ, ਭੈਣ ਨੇ ਰੋਟੀ ਵੀ ਨਹੀਂ ਪੁੱਛੀ ਉਹਨੂੰ।
ਹੂੰ।
ਉਹ ਜਦ ਮੈਂ ਕੋਈ ਗੱਲ ਕਹੂੰਗਾ ਨਾ, ਸੁਖਵੀਰ ਐਂ ਕਰਦੀ ਐ।
ਚੱਲ ਭੈਣ ਨੂੰ ਤਾਂ ਏ
ਤੂੰ ਕਹੇਗਾ ਸੋਸ ਖਾ ਕੇ
ਨਹੀਂ ਨਹੀਂ,
ਸੁਣੀ ਸੁਣੀ ਸੁਣੀ
ਆਇਆ।
ਉਹ ਭੈਣ ਨੂੰ ਮੈਂ ਆਪਣੀ ਨੂੰ ਤੰਗ ਨਹੀਂ ਕਰਿਆ, ਮੇਰਾ ਜੀ ਕਰਿਆ ਆ।
ਸੁਣੀ ਸੁਣੀ ਗੱਲ ਤਾਂ ਸੁਣ। ਹਾਏ ਓ ਮੇਰੇ ਰੱਬਾ, ਇਹ ਇਹਨਾਂ ਨੇ ਗੱਲ ਨਹੀਂ ਮੇਰੀ ਪੂਰੀ ਹੋਣ ਦੇਣੀ ਹੈਗੀ ਕਦੇ ਵੀ। ਮੇਰੀ ਗੱਲ ਨੂੰ ਕੰਪਲੀਟ ਤਾਂ ਹੋ ਜਾਣ ਦੋ।
ਇਹ
ਜਦੋਂ ਮੈਂ ਕੋਈ ਗੱਲ ਕਹਿਣਾ ਵੀ ਸੁਖਵੀਰ ਐਂ ਕਰਦੀ ਐ, ਲੈ ਜੀਜੇ ਤੂੰ ਤਾਂ ਐਂ ਆ ਫਲਾਣਾ ਢਿੰਕਾ ਇਹ ਸਾਡੀ ਭੈਣ ਨੂੰ ਗਲਤ ਬੋਲੀ ਜਾਂਦਾ, ਤੂੰ ਐਂ ਕਰਦਾ। ਹੁਣ ਦੱਸ, ਤੂੰ ਜਿੱਦਾਂ ਆਇਆ ਤਾਂ ਰੋਟੀ ਪੁੱਛਣ ਦਾ ਤੇਰਾ ਫਰਜ਼ ਹੈਗਾ ਤਾਂ ਤੇਰੀ ਭੈਣ ਦਾ ਕਿ ਨਹੀਂ ਵੀ ਵੀਰੇ ਰੋਟੀ ਖਾਣੀ ਹੈ?
ਨਹੀਂ, ਚਲੋ ਆਪਾਂ ਅਸੀਂ ਖਾ ਲਏ ਤੇ ਸਮੋਸੇ, ਠੀਕ
ਅੱਛਾ,
ਹਾਂ, ਇੰਨਾ ਨਹੀਂ ਪਤਾ।
ਆ। ਚਲੋ ਮੈਂ ਰੋਟੀ ਖਾ ਕੇ ਵੀ ਨਹੀਂ ਗਿਆ ਤਾ ਘਰ, ਸਮੋਸੇ ਖਾਦੇ ਫਿਰ ਚਾਹ ਪੀ ਲਈ।
ਤਾਂ ਪੁੱਛਣਾ ਤਾਂ ਚਾਹੀਦਾ, ਪੁੱਛਣਾ ਤਾਂ ਚਾਹੀਦਾ ਤੈਨੂੰ।
ਚੱਲ ਪੁੱਛਿਆ ਹੈਗਾ ਥੱਲੇ ਤੇ ਤੁਸੀਂ ਥੱਲੇ ਤੇ।
ਹੁਣ ਕਹਿ ਹੁਣ ਤਾਂ ਆਏ ਆ ਸਮੋਸੇ ਖਾ ਕੇ, ਇਹ ਜੇ ਰੋਟੀ ਜੇ ਬਣੀ ਹੋਈ ਸੀ ਤਾਂ ਹੀ ਖਾ ਕੇ ਆਇਆ।
ਖੜੀ ਜਾਤੇ।
ਹਾਂ
ਅੱਛਾ, ਮੈਨੂੰ ਇਹ ਦੱਸੋ, ਜੇ ਹੁਣੇ ਆਏ ਹੁੰਦੇ ਤਾਂ ਇੰਨੀ ਛੇਤੀ ਮਹਾਂ ਸੀ ਰੋਪੜ ਕਿਵੇਂ ਜਾ ਕੇ ਆ ਗਏ?
ਮੈਂ ਤੁਹਾਨੂੰ ਕਿਆ ਪੁੱਛਦੀ ਆ, ਜੇ ਰੋਟੀ ਬਣੀ ਹੋਈ ਸੀ ਤਾਂ ਹੀ ਖਾ ਕੇ ਆਇਆ ਉਹ।
ਹਾਂ,
ਮੈਨੂੰ ਗੱਲ ਤਾਂ ਦੱਸ ਪਹਿਲਾਂ ਸੁਖਵੀਰ। ਮੇਰਾ ਕਹਿਣ ਦਾ ਮਕਸਦ ਹੈ ਵੀ ਤੈਨੂੰ ਪੁੱਛਣਾ ਚਾਹੀਦਾ ਤਾਂ ਕਿ ਨਹੀਂ? ਬਸ ਆ
ਅੱਛਾ, ਤੂੰ ਕਾਹਤੇ ਖਾ ਕੇ ਆਇਆ?
ਪੁੱਛ ਲਿਆ ਯਾਰ, ਮੈਂ ਮੈਂ ਗਲਤੀ ਹੋ ਗਈ ਭਾਈ, ਗਲਤੀ ਹੋ ਗਈ।
ਇਹ ਆਏ ਨਹੀਂ ਖਾਇਆ ਕਰਦੇ ਹੁੰਦੇ, ਭੈਣਾਂ ਦਾ ਤਾਂ ਪਾਣੀ ਵੀ ਨਹੀਂ ਪੀਂਦੇ ਹੁੰਦੇ। ਤੂੰ ਰੋਟੀਆਂ ਖਾਂਦਾ ਫਿਰਦਾ,
ਹਾਂ, ਆ ਜੀਜੇ ਨੇ ਇਹ ਗੱਲ ਮੈਨੂੰ ਸਾਬਤ ਕਰਤੀ ਅੱਜ।
ਮਾਮੇ ਤੂੰ ਫੇਰ ਰੋਟੀ ਖਾਇਆ।
ਤੂੰ ਰੋਟੀਆਂ ਖਾਂਦਾ ਫਿਰਦਾ।
ਠੀਕ ਹੈ ਨਾ ਗੱਲ? ਬਸ ਹੁਣ ਧਿਆਨ ਰੱਖਣਾ।
ਹਾਂ, ਠੀਕ ਹੈ ਜੀ।
ਹਾਂ, ਭੈਣ ਘਰ ਭਾਈ, ਸਵਾਰੇ ਘਰ ਸਹੁਰੇ ਘਰ ਜਵਾਈ। ਹਾਂ,
ਹਾਂ, ਭੈਣ ਘਰ ਭਾਈ।
Dash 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 question mark.
dash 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 ਹੋ ਜਾਂਦਾ ਹੁੰਦਾ ਆਪਾਂ ਨੂੰ ਪਤਾ ਫਿਰ।
ਹਾਂ
ਹਾਂ,
ਹੁਣ ਜੋੜੀ ਜਾਈ ਨੂੰ ਬੈਠਾ।
ਹਾਂ,
ਨਹੀਂ ਤੇਰੀ ਭੈਣ ਨੇ ਤੈਨੂੰ ਰੋਟੀ ਪਾਣੀ ਪੁੱਛਿਆ ਕਦੇ? ਮੈਨੂੰ ਦੱਸ ਪਹਿਲਾਂ।
ਨਹੀਂ ਪੁੱਛਿਆ ਹੈ ਤੁਸੀਂ ਥੱਲੇ ਤੇ ਯਾਰ, ਨਿੱਘਾ ਇਹਨਾਂ ਹੋ ਗਏ ਜੀ।
ਮੰਮੀ ਨੇ ਆਉਂਦੀ ਸਾਰੀ ਕਹਿਤਾ ਵੀ ਕੁਛ ਖਾਣਾ ਪੀਣਾ ਮੈਨੂੰ ਦੱਸ ਦੋ।
ਹਾਂ ਹਾਂ,
ਮਾਮਾ ਕਹਿੰਦਾ ਨਹੀਂ ਵੀ ਅਸੀਂ ਉਹ ਲੈ ਕੇ ਆਏ ਸੀ।
ਮਸੋਸੇ ਲਿਆਏ ਸੀ।
ਅਸੀਂ ਜਿਵੇਂ ਮਸੋਸੇ ਲਿਆਂਦੇ, ਫਿਰ ਇਹਨਾਂ ਨੇ ਚਾਹ ਚਾਹ ਨਹੀਂ ਪੀਤੀ। ਆ ਤਾਂ ਰੋਟੀ ਨੂੰ ਤਾਂ, ਉਹ ਰੋਟੀ ਨੂੰ ਤਾਂ ਕੁਦਰਤੀ ਮੇਰਾ ਦਿਲ ਚੱਲ ਊਂ ਅਸੀਂ ਖੇਡਦੇ ਤੇ ਉੱਧਰ ਕਰਨਾ ਥੱਲੜਾ।
ਤੈਂ ਦੱਸਿਆ ਕਾਤੇ ਨਹੀਂ ਫਿਰ ਆਪਣੀ ਭੈਣ ਨੂੰ ਵੀ ਮੈਂ ਰੋਟੀ ਖਾਣੀ? ਉਹੀ ਦਿਲ ਕਰ ਗਿਆ। ਅੱਛਾ,
ਉਹ ਚੱਲ ਮੈਂ ਕਿਹਾ ਵੀ ਚੱਲ ਦੋ ਰੋਟੀ ਮੈਂ ਪਹਿਲਾਂ ਦੇ ਦੇਖਦਾ ਤਾਂ ਮੈਂ ਕਿਹਾ ਚੱਲ ਵੀ ਛਕ ਲੈਂਦਾ ਦੋ ਰੋਟੀਆਂ।
ਲਓ ਜੀ, ਨਹੀਂ ਮੇਰਾ ਮੇਰਾ ਵੀ ਮੇਰਾ ਮੇਰਾ ਉਹੀ ਦਿਲ ਕਰਨ ਲੱਗਿਆ ਵੀ ਮੈਂ ਚੱਲਿਆ ਸ਼ਿਮਲੇ ਨੂੰ, ਜਾਵਾਂ ਮੈਂ?
ਏ ਲੈ,
ਮੇਰਾ ਹੁਣ ਦਿਲ ਕਰ ਗਿਆ ਮੈਂ ਸ਼ਿਮਲੇ ਨੂੰ ਜਾਵਾਂ, ਮੈਂ ਜਾਵਾਂ?
ਉਹ ਚੱਲ ਰੋਟੀ ਨੂੰ ਜਾ, ਹੁਣ ਮੇਰਾ ਘਰ ਲੱਗਿਆ, ਮੈਂ ਚੱਕ ਕੇ ਖਾ ਲਈ ਯਾਰ। ਇਹ ਕੀ ਗੱਲ ਲੱਗੀ ਹੋਈ ਹੈ?
ਫਿਰ ਕੱਲ ਨੂੰ ਤੂੰ ਪਿੰਡ ਜਾ ਕੇ ਮਿਹਣਾ ਮਾਰੂੰਗਾ ਵੀ ਜੀਜੇ ਮੈਂ ਵੀ ਤਾਂ ਤੇਰੇ ਘਰ ਚੱਕ ਕੇ ਆਪੇ ਖਾ ਲਵਾਂ, ਤੂੰ ਵੀ ਖਾ।
ਨਾ ਖਾ ਲਈ ਜੀ, ਹੱਦ ਹੋ ਗਈ ਰੋਟੀ ਤੋਂ ਕੋਈ।
ਆ ਲੈ ਖਾ ਲਈ,
ਅਸੀਂ ਨਹੀਂ ਪਾ ਕੇ ਦੇਣੀ।
ਆ ਲੈ, ਆ ਦੇਖ ਲੈ, ਆ ਕਰ ਲੋ,
ਲੈ ਆਹੋ, ਜਿਹੜੀ ਮਰਜ਼ੀ ਚੀਜ਼ ਖਾ ਖਾ ਲਿਓ, ਤੁਹਾਡੀ ਘਰ ਹੈ।
ਹਾਂ, ਬੇਪਾ ਨੇ ਪਾ ਕੇ ਨਹੀਂ ਦੇਣੀ।
ਆ ਲੈ ਦੇਖ ਲੋ, ਕਰ ਲੋ ਗੱਲ।
ਨਹੀਂ ਚੱਲ ਪਾ ਕੇ ਵੀ ਦੇਣ ਨੂੰ ਭੈਣ ਥੋੜੀ ਤੰਗ ਕਰਨਾ ਉਹਨੂੰ, ਸੁੱਤੀ ਪਈ ਦੀ ਵਿਚਾਰੀ।
ਹਾਂ ਸੁੱਤੀ ਪਈ ਆ ਦੇਖ ਲੋ, ਜੱਦੇ ਹੁਣ ਕਰੇ ਵੀਡੀਓ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ, ਇੰਨੇ ਟਾਈਮ 'ਚ ਰੋਟੀ ਖਾ ਕੇ ਆਇਆ ਬਾਹਰ।
ਓਹੋ,
ਨਹੀਂ ਨਹੀਂ
ਭਾਈ ਦਸ ਮਿੰਟ ਬਾਹਰ ਆਏ ਆ, ਪ੍ਰਭਾਵ ਪੈ ਗਿਆ। ਦਸ ਮਿੰਟ ਬਾਹਰ ਰਹੇ ਸੀ ਤੋਂ
ਆ ਵੀ ਗਰਮੀ ਬਹੁਤ ਆ ਬਈ, ਬਾਹਰ ਤੇ ਨੂੰ ਚੜ ਗਈ ਆ, ਦੇ ਅੰਦਰ ਵੀ ਪੱਖਾ ਚੱਲੀ ਜਾਂਦਾ ਏਸੀ 'ਚ ਬੈਠਾ
ਨਹੀਂ ਨਹੀਂ, ਮੈਂ ਕਿਹਾ ਚੱਲ ਯਾਰ ਕਾਹਨੂੰ ਤੰਗ ਕਰਨਾ ਕਿਸੇ ਨੂੰ, ਮੈਂ ਤਾਂ ਉਹੀ ਖਾ ਲਈ, ਮੈਂ ਕਿਹੜਾ ਰੋਟੀ ਖਾਣੀ
ਫਰਕ ਪੈ ਜਾਂਦਾ।
ਹੈ।
ਸੀ।
ਔਰ ਹਵਾ ਵੀ ਸਾਡਾ ਭਗਵੰਤ ਮਾਨ ਠੰਡੀਆਂ ਲੋਰਾਂ ਛੱਡਦਾ ਦੇਖ, ਹੈ ਭਗਵੰਤ ਮਾਨ ਕਰਦਾ ਐ ਠੰਡੀਆਂ ਲੋਰਾਂ ਦੇਖ।
ਹਾਂ, ਆਮ ਆਦਮੀ ਪਾਰਟੀ।
ਹੁਣ ਆ ਜਾਣੀ ਵੀਡੀਓ ਦੇ ਵਿੱਚ ਕਮੈਂਟ ਕੋਈ ਨਾ ਕੋਈ ਵੀ ਆ ਦੇਖੋ ਜੀ ਹੈ ਬਈ ਆ ਉਹਦੇ ਭੇਡਾਂ ਕਹਿ ਦੇਣੀਆਂ ਜਿਹੜੇ ਇਹਨਾਂ ਨੇ ਵੀ ਭੇਡਾਂ ਭਗਵੰਤ ਮਾਨ ਦੀਆਂ ਹੈ।
ਹਾਂ। ਹੂੰ,
ਚੱਲ ਕੋਈ ਨੀ, ਠੀਕ।
ਰੱਬਾ ਮੇਰੇ, ਚੱਲੀ ਜਾਂਦਾ। ਹਰ ਇੱਕ ਬੰਦਾ ਆਪਣੀ ਆਪਣੀ ਪਾਰਟੀ ਨੂੰ ਸਪੋਰਟ ਕਰਦਾ, ਕਿਸੇ ਨੂੰ ਕੋਈ ਚੰਗਾ ਲੱਗਦਾ, ਕਿਸੇ ਨੂੰ ਕੋਈ ਚੰਗਾ ਲੱਗਦਾ,
ਹਾਂ।
ਇਹ ਤਾਂ ਹੈ।
ਹਨਾ। ਨਾ ਕੋਈ ਜ਼ਮਾਨਾ ਅੱਜ ਕੱਲ੍ਹ ਕਿਸੇ ਨੂੰ ਸਮਝਾਉਣ ਦਾ ਹੈਗਾ ਏ,
ਬੰਦੇ ਤਾਂ ਚੰਗੇ ਹੀ ਹੁੰਦੇ ਆ।
ਹੂੰ,
ਨਾ ਕੋਈ ਸਾਡੀ ਗੱਲ ਕਹੀ ਹੋਈ ਸਮਝਦਾ, ਨਾ ਅਸੀਂ ਸਮਝੀਏ, ਨਾ ਅਸੀਂ ਸਮਝੀਏ ਕੋਈ, ਨਾ ਕੋਈ ਸਾਡੀ ਗੱਲ ਕੋਈ ਸਮਝੇ।
ਲੋਕ ਆਪੇ ਸਿਆਣੇ ਆ।
ਨਾਲੇ ਪਾਪਾ ਇੱਕ ਗੱਲ ਹੋਰ ਆ ਨਾ, ਬੰਦੇ ਤਾਂ ਸਾਰੇ ਹੀ ਚੰਗੇ ਆ, ਬਸ ਪਾਰਟੀਆਂ ਦੇ ਵਿੱਚ ਜਿਹੜਾ ਕੰਮ ਕਰਨ ਦਾ ਢੰਗ ਆ, ਉਹ ਗ- ਗੰਦਾ ਹੈ, ਅਲੱਗ ਹੈ।
ਇਹ ਤਾਂ ਹੈ।
ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਪਾਰਟੀਆਂ ਸਾਰੀਆਂ ਹੀ ਚੰਗੀਆਂ ਹੁੰਦੀਆਂ, ਉਹਦੇ ਵਿੱਚ ਜਿਹੜੇ ਬੰਦੇ ਬੈਠ ਕੇ ਕੰਮ ਕਰਨੇ ਉਹ ਮਾੜੇ ਚੰਗੇ ਜ਼ਰੂਰ ਹੋ ਸਕਦੇ।
ਹੂੰ। ਹਾਂ, ਉਹਨਾਂ ਦਾ ਕੰਮ ਕਰਨ ਦਾ ਢੰਗ ਨਾਲੇ ਉਹ ਆਪ ਨਹੀਂ ਮਾੜੇ ਚੰਗੇ, ਉਹ ਕੰਮ ਕਰਨ ਦਾ ਢੰਗ।
ਹਾਂ, ਉਹ ਗਲਤ ਗਲਤ ਹੋ ਸਕਦਾ, ਉਹ ਹੋ ਸਕਦਾ,
ਹੂੰ।
ਕਿਉਂਕਿ ਹੁਣ ਆਪਾਂ ਬੰਦੇ ਤੇ ਖੁੰਦਕ ਕਰਨ ਲੱਗ ਗਏ, ਆਪਣੀ ਸੋਚ ਇਹੋ ਜਿਹੀ ਪੈ ਗਈ ਤਾਂ ਕਾਂਗਰਸ ਦਾ ਉਹਨੂੰ ਨਹੀਂ ਬੁਲਾਉਣਾ ਆਪਾਂ ਨੇ, ਇਹੋ
ਹੂੰ, ਇਹ ਤਾਂ ਹੈ।
ਉਹ ਗਲਤ, ਉਹ ਗਲਤ ਹੈ ਗੱਲ, ਉਹ ਨਹੀਂ ਕਰਨਾ ਚਾਹੀਦਾ।
ਜਿਹੀ ਹੋ ਗਈ ਗੱਲ ਇਹ। ਹੂੰ।
ਕਾਂਗਰਸ ਦੇ ਵਿੱਚ ਬਹੁਤ ਚੰਗੇ ਬੰਦੇ ਵੀ ਬੈਠੇ ਆ, ਅਕਾਲੀਆਂ ਦੇ ਵਿੱਚ ਵੀ ਬਹੁਤ ਚੰਗੇ ਬੰਦੇ ਬੈਠੇ ਆ, ਪਰ ਜਿਹੜੀ
ਹੂੰ।
ਹਾਂ।
ਬਾਗਡੋਰ ਆ ਗਲਤ ਬੰਦੇ ਦੇ ਹੱਥ ਵਿੱਚ ਚਲੇ ਜਾਂਦੀ ਜਦ, ਫਿਰ ਉਹ ਜਦੋਂ ਗਲਤ ਡਿਸੀਜਨ ਲੱਗ ਜਾਂਦੇ ਨੇ, ਲੋਕ ਹਿੱਤ 'ਚ ਨਾ ਲਵੇ ਉਹ, ਹਨਾ, ਜਿਹੜੇ ਲੋਕਾਂ ਦੇ ਭਲੇ ਦੀ ਗੱਲ ਕਰਦੇ ਹੈਗੇ ਲੋਕ, ਫਿਰ ਉਹਨੂੰ ਚੁਣ ਦਿੰਦੇ ਆ ਆਪੇ ਹੌਲੀ ਹੌਲੀ।
ਬਸ ਗੱਲ ਉਹ ਆ।
ਨਹੀਂ, ਹੁਣ ਜਿੱਦਣ ਤੁਸੀਂ ਮੁੱਖ ਮੰਤਰੀ ਬਣ ਗਏ, ਪਹਿਲਾਂ ਕੀ ਕਰੋਗੇ?
ਮੈਂ ਉਹ ਬੱਲੇ ਓਏ, ਇਹਦਾ ਹੋ ਜੂ ਕਿਤੇ ਕਿਤੇ ਉਹ ਪੂਰਾ ਹੋ ਜੂ ਇਹਦਾ, ਕਿਆ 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 ਕਹਿ ਗਿਆ ਇਹ ਤਾਂ
ਹਾਂ,
ਵਿਸ਼ ਪੂਰੀ ਹੋ ਜਵੇ ਵਿਸ਼।
ਕੋਈ ਪਤਾ ਨਹੀਂ ਹੁੰਦਾ ਇਹ ਟਾਈਮ ਦਾ, ਟਾਈਮ ਦਾ ਕੋਈ ਪਤਾ ਨਹੀਂ
ਰੱਬ ਦੇ ਰੰਗਾਂ ਦਾ ਹੈ।
ਆ ਭੈਣ ਤਾਂ ਡਰ ਗਈ, ਭੱਜ ਗਈ, ਕਹਿੰਦੀ ਹੁਣੇ,
ਹੁੰਦਾ ਬੰਦੇ ਦਾ।
ਡੈਡੀ, ਮਾੜਾ ਜਿਹਾ ਫੋਨ ਆਉਂਦਾ ਜ਼ਰੂਰੀ ਵੀਰ ਦਾ, ਗੱਲ ਕਰ ਲਾ।
ਕਹਿੰਦੀ ਮੁਨਸ਼ੀ ਤਾਂ ਹੁਣੇ ਨਹੀਂ ਮਾਰ ਜੇ ਜੱਜ ਬਣ ਗਿਆ।
ਨਹੀਂ।
ਗੱਲ ਵੀ ਠੀਕ ਹੈ ਤੇਰੀ।
ਉਹ ਪਹਿਲਾਂ ਤਾਂ ਸੋਚੂਗੇ ਤੁਸੀਂ ਵੀ ਕੀ ਕਰਨਾ ਹੈ।
ਉਹ ਕਾਹਨੂੰ ਅਸੀਂ ਮੁੱਖ ਨਹੀਂ, ਅਸੀਂ ਮੁੱਖ ਮੰਤਰੀ ਨਹੀਂ, ਅਸੀਂ ਤਾਂ ਮੂਰਖ ਮੰਤਰੀ ਜ਼ਰੂਰ ਬਣ ਸਕਦੇ ਹਾਂ।
ਹੂੰ। ਚੱਲ
ਉਹ ਆਪਣਾ ਹੀ ਘਰ ਅਸੀਂ ਵਧੀਆ ਢੰਗ ਨਾਲ ਚਲਾ ਲਈਏ
ਇਹੀ ਬਹੁਤ ਆ।
ਉਹੀ ਬਹੁਤ
ਬਸ।
ਪੰਜਾਬ ਦਾ ਚਲਾਉਣ ਦੀ ਬਹੁਤ ਦੂਰ ਦੀ ਗੱਲ ਆ।
ਅਸੀਂ ਸਾਡੀ ਦੱਸ ਮਤਲਬ ਕਿ ਸਾ- ਸਾਨੂੰ ਸਾਡੇ ਜ਼ਿੰਮੇਵਾਰੀਆਂ ਐਡੀਆਂ ਮੋਢੇ ਤੇ ਪਾਈਆਂ ਨਹੀਂ ਬਾਬੇ ਨਾਨਕ ਨੇ ਵੀ ਤੁਸੀਂ ਭਾਈ ਪੂਰੇ ਪੰਜਾਬ ਨੂੰ ਬਾਗ ਬਾਗਡੋਰ ਸੰਭਾਲੋ ਜਾਂ ਪੂਰੇ
ਇਹ ਤਾਂ ਹੈ।
ਉਹ ਤਾਂ ਕੁੰਡਾ ਲਾ ਦੇ।
ਸੰਸਾਰ ਦੀ ਬਾਗਡੋਰ ਸੰਭਾਲੋ ਜਾਂ ਪੂਰੇ ਪਿੰਡ ਦੀ ਬਾਗਡੋਰ ਸੰਭਾਲੋ, ਸਾਡੇ ਤੇ ਜ਼ਿੰਮੇਵਾਰੀਆਂ ਹੈ ਨਹੀਂ ਇਹ।
ਹਾਂ,
ਹਾਂ, ਜਦੋਂ ਪੈ ਗਈਆਂ ਕੋਈ ਜ਼ਿੰਮੇਵਾਰੀਆਂ, ਜਿੰਨੀਆਂ ਕੁ ਹੈਗੀਆਂ ਉਨੀਆਂ ਸੰਭਾਲ ਰਹੇ ਹਾਂ ਅਸੀਂ ਆਪਣੀ ਵਧੀਆ ਢੰਗ ਨਾਲ, ਹਨਾ।
ਬਸ ਬਸ।
ਚੱਲੀ ਜਾਣਾ ਕੰਮ। ਦੇਖੋ, ਪਿਛਲੇ ਵੱਡੇ ਵੱਡੇ ਲੀਡਰ ਚਲੇ ਗਏ, ਸਿਕੰਦਰ ਰਾਹ ਵਰਗੇ, ਜਿਨ੍ਹਾਂ ਨੇ ਪੂਰੀ ਦੁਨੀਆ ਤੇ ਰਾਜ ਕਰਿਆ, ਹਨਾ।
ਹੂੰ। ਇੱਥੇ ਤੇ ਕਿਆ ਲੈ ਜਾਣਾ?
ਕੁਛ ਨਹੀਂ ਲੈ ਕੇ ਜਾਂਦਾ ਉਰੇ ਤੇ ਬੰਦਾ।
ਬਸ ਟਾਈਮ ਪਾਸ ਆ।
ਜਾਣੀ ਇੱਕ ਗੱਲ ਹੈਗੀ ਆ ਵੀ ਇੱਥੇ ਚਾਹੇ ਮਾੜਾ ਕਰ ਲਓ ਲੋਕਾਂ ਦਾ, ਚਾਹੇ ਚੰਗਾ ਕਰ ਲਓ, ਪੈਂਦੀ ਜੁੱਤੀਆਂ ਹੀ ਆ।
ਹੂੰ
ਪਹਿਲਾਂ ਕਹਿੰਦੇ ਹੁੰਦੇ ਤੇ ਨੇਕੀ ਕਰ ਖੂਹ ਮੇ ਡਾਲ, ਹੁਣ ਕਹਿੰਦੇ ਨੇਕੀ ਕਰ ਜੁੱਤੀਆਂ ਖਾ।
ਹੂੰ।
ਇਹ ਗੱਲ ਹੋ ਗਈ।
ਹੁਣ ਤਾਂ ਉਰੇ
ਹੁਣ ਤਾਂ ਕਿਸੇ ਦਾ ਭਲਾ ਕਰ ਲਓ, ਅਗਲਾ ਅਗਲੇ ਮਨ 'ਚ ਹੈ ਇਹ ਕੋਈ ਚੱਕਰ ਹੈ
ਨਿੱਕੀ ਕਾਰ ਜੁੱਤਾ ਖਾ।
ਕੋਈ ਲਾਲਚ ਆ,
ਇਹਦਾ ਹੈ।
ਜਿਹਦੇ ਹੱਥ ਡੰਡਾ ਉਹਦੀ ਉਹ ਮੈਂ ਆਹ ਕੰਮ ਆ ਹੁਣ ਤਾਂ, ਜਿਹਦੇ ਹੱਥ ਡੰਡਾ ਉਹਦੀ ਉਹ ਮੈਂ।
ਕੋਈ ਲਾਲਚ ਆ।
ਇਹ ਵੀ ਚੱਲ ਠੀਕ ਆ ਭਾਈ, ਹਾਂ ਕਹਿ ਲਓ ਭਾਈ, ਨਿਬੇੜ ਦਿੰਦੇ ਆ ਗੱਲ ਏਦਾਂ ਸਹੀ। ਫਿਰ
ਏਦਾਂ
ਚਲੋ, ਬਾਕੀ ਸਾਡੀਆਂ ਗੱਲਾਂ ਚੱਲਦੀਆਂ ਰਹਿਣੀਆਂ ਜੀ।
ਬਹੁਤ ਚੱਲਣੀਆਂ ਤਾਂ ਇਹ ਪੋਲੀਟੀਕਲ ਗੱਲਾਂ ਛਿੜ ਗਈਆਂ, ਹੁਣ ਅੱਛੇ ਲੱਗਾ ਗਾਟੀ ਪੈਣੀ ਮੇਰੀ ਪੂਰੀ।
ਏਦਾਂ ਹੀ ਇਹ ਪੈਣੀ ਹੈ ਜੀ ਜਰਾ।
ਹਾਂ
ਹੁਣ ਮੈਂ ਹੁਣ ਬਣ ਜਾਣਾ, ਦੇਖੋ ਜੀ, ਮੈਂ ਆਮ ਆਦਮੀ ਪਾਰਟੀ ਵਾਲਾ ਬਣ ਜਾਣਾ, ਇਹਨੂੰ ਕਾਂਗਰਸੀ ਬਣਾ ਦੇਣਾ ਆਪਾਂ ਨੇ,
ਹਾਂ,
ਹਾਂ।
ਇਹਨੂੰ ਬੀਜੇਪੀ ਵਾਲਾ ਬਣਾ ਦੇਣਾ। ਹੁਣ ਸਾਡੀ ਵਾਰਤਾਲਾਪ
ਹੂੰ।
ਮੈਂ ਰਿਪੋਰਟਰ ਸਹੀ ਹੋਵਾਂ।
ਚੱਲ ਇਹ ਇਹ ਰਿਪੋਰਟ ਜੈਸਮੀਨ ਅਸੀਂ ਰਿਪੋਰਟਰ ਬਣਾ ਦੇਣੀ ਜੀ ਸਾਰੇ। ਉਹ ਤੋਂ ਬਾਅਦ ਅਸੀਂ ਫਿਰ ਹੁਣ ਕਨਵਰਸੇਸ਼ਨ ਕਰਨੀ ਆ ਆਪਸ ਦੇ ਵਿੱਚ।
ਪੱਤਰਕਾਰ।
ਅਸੀਂ ਆਹ ਦੱਸੂਗਾ ਵੀ ਮੈਂ ਕਿਆ ਕਿਆ ਪ੍ਰਾਪਤੀਆਂ ਕਰੀਆਂ, ਇਹ ਦੱਸੂਗਾ ਹੱਥ ਪੰਜੇ ਵਾਲਾ, ਇੱਧਰ ਮੈਂ ਝਾੜੂ ਵਾਲਾ ਵੀ ਝਾੜੂ ਦਾ ਸਫਾਈ ਕਿਵੇਂ ਹੋਈ ਹੈ।
Conversation.
ਹੁਣ ਅਸੀਂ ਆਪਣਾ ਡਿਸਕਸ਼ਨ ਕਰਾਂਗੇ ਜੀ।
ਹੂੰ।
Bye bye
ਚਲੋ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ।
Bye bye.
bye bye.